ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸੋ ਸਾਡੀ ਇੱਕ ਥੋੜੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਜੋ ਪੰਜਾਬ ਦੇ ਵਿੱਚ ਆਪਣੇ ਸਿਨਾਰੀਓ ਚੱਲਦਾ ਜਾਂ ਜੋ ਵੀ ਲੇਟੈਸਟ ਪੰਜਾਬ ਦੇ ਵਿੱਚ ਕੋਈ ਐਕਟੀਵਿਟੀ ਹੈ, ਚਾਹੇ ਕੋਈ ਯੂਥ ਅੱਗੇ ਆ ਰਿਹਾ ਜਾਂ ਕੋਈ ਨਵੇਂ ਕੰਮ ਹੋ ਰਹੇ ਹੈ, ਹਰ ਚੀਜ਼ ਦੇ ਵਿੱਚ ਯੂਥ ਨੂੰ ਐਮਪਾਵਰਮੈਂਟ ਕਰਨ ਲਈ ਅਸੀਂ ਤੁਹਾਡੇ ਅੱਗੇ ਕੁਛ ਨਾ ਕੁਛ ਐਸਾ ਲੈ ਕੇ ਆਈਏ ਜਿਹਦੇ ਨਾਲ ਘੱਟੋ ਘੱਟ ਇੱਕ ਜਣੇ ਨੂੰ ਤਾਂ ਅੱਗੇ ਇਨਸਪੀਰੇਸ਼ਨ ਜ਼ਰੂਰ ਮਿਲੇ। ਸੋ ਅੱਜ ਅਸੀਂ ਬੈਠੇ ਹਾਂ bathinda ਜ਼ਿਲ੍ਹੇ ਦੇ ਪਿੰਡ ਜੈ ਸਿੰਘ ਵਾਲਾ ਦੇ ਵਿੱਚ। ਮੈਂ ਹਾਂ ਡਾਕਟਰ satvir and ਮੇਰੇ ਨਾਲ ਇਸ ਪਿੰਡ ਦੇ ਜੋ ਰੀਸੈਂਟਲੀ ਚੁਣੇ ਗਏ ਯੂਥ ਯੰਗ sarpanch ਹੈ, ਉਹ ਮੌਜੂਦ ਹੈਗੇ। ਐਂਡ ਅੱਜ ਦਾ ਇਹਨਾਂ ਨਾਲ ਸਾਡਾ ਡਿਸਕਸ਼ਨ ਸੈਸ਼ਨ ਹੈ ਜਿਹਦੇ 'ਚ ਆਪਾਂ ਗੱਲ ਕਰਾਂਗੇ ਇਹਨਾਂ ਦੀ ਪੋਲੀਟੀਕਲ ਜਰਨੀ ਜਿਹੜੀ ਸਟਾਰਟ ਹੋਈ ਉਹ ਕਿਵੇਂ ਹੋਈ, ਐਂਡ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਿੰਡਾਂ ਦੇ ਵਿੱਚ ਪੰਜਾਬ ਦੇ ਦੇ ਵਿੱਚ ਆਪਾਂ ਥੋੜ੍ਹੀਆਂ ਕਾਮਨ ਜਾਂ ਅਨਕਾਮਨ ਦੇਖਦੇ ਹਾਂ, ਉਹ ਅੱਜ ਆਪਣਾ ਟੌਪਿਕ ਆਫ ਡਿਸਕਸ਼ਨ ਰਹਿਣਾ। So first of all sarpanch ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਐਂਡ sarpanch ਸਾਹਿਬ, ਤੁਹਾਡਾ ਗੁੱਡ ਨੇਮ ਐਂਡ ਕਿਹੜੇ ਪਿੰਡ 'ਚ ਆਪਾਂ ਰਾਈਟ now ਬੈਠੇ ਹਾਂ?
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਜੀ ਆਇਆਂ ਨੂੰ, ਧੰਨਵਾਦ।
ਹਾਂਜੀ। ਹੂੰ ਹੂੰ
ਮੇਰਾ ਨਾਮ ਬਲਜੀਤ ਸਿੰਘ sarpanch, ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ bathinda.
ਓਕੇ, ਰਾਈਟ, ਓਕੇ।
ਹਾਂਜੀ
ਤੋ ਬਲਜੀਤ ਜੀ, ਅਮ ਬੜੀ ਛੋਟੀ ਜਿਹੀ ਉਮਰ 'ਚ ਅਸੀਂ ਦੇਖ ਰਹੇ ਹਾਂ ਵੀ ਤੁਸੀਂ sarpanch ਹੋ, ਐਂਡ ਇਹ ਚੀਜ਼ ਨੋ ਡਾਊਟ ਵੀ ਪੰਜਾਬ ਦੇ ਪਿੰਡਾਂ 'ਚ ਇਹ ਚੀਜ਼ ਹੁਣ ਦਿਖ ਰਹੀ ਹੈ ਕਿ ਨਵੀਂ ਜਨਰੇਸ਼ਨ ਹੈ ਜਿਹੜੀ ਉਹ ਪੁਰਾਣੀ ਨੂੰ ਰਿਪਲੇਸ ਐਂਡ ਡੋਮੀਨੇਟ ਕਰ ਰਹੀ ਹੈ।
ਜੀ। ਹਾਂਜੀ ਜੀ।
ਅੱਛੀ ਗੱਲ ਸਮਝਦੇ ਇਹਨੂੰ ਜਾਂ ਇਹ ਲੱਗਦਾ ਵੀ ਪੁਰਾਣੇ ਬੰਦੇ ਹੀ ਠੀਕ ਸੀਗੇ, ਸਾਡੇ ਤੋਂ ਕੁਝ ਹੁੰਦਾ ਨਹੀਂ?
ਨਹੀਂ, ਸਮੇਂ ਦੇ ਹਿਸਾਬ ਨਾਲ ਜਿਵੇਂ ਸਮਾਂ ਬਦਲ ਰਿਹਾ ਹੈ ਅਤੇ ਉਸ ਦੇ ਹਿਸਾਬ ਨਾਲ ਜਿਹੜੀ ਨਵੇਂ ਯੰਗ ਮੁੰਡੇ ਆ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਹਾਂਜੀ, ਓਕੇ, ਰਾਈਟ। ਤੁਹਾਡਾ sarpanch ਬਣਨ ਦਾ ਟਾਰਗੇਟ ਕਿੱਥੋਂ ਸ਼ੁਰੂ ਹੋਇਆ, ਜਰਨੀ ਕਿੱਥੋਂ ਸ਼ੁਰੂ ਹੋਈ ਐਂਡ ਕੀ ਰੀਜ਼ਨ ਹੈ ਵੀ ਆਪਾਂ ਆਪਦੇ ਘਰ ਦੇ ਕੰਮਕਾਰਾਂ ਨੂੰ ਥੋੜਾ ਸਾਈਡ ਤੇ ਰੱਖ ਕੇ ਸਰਪੰਚੀ ਵੱਲ ਨੂੰ ਤੁਰੇ ਹਾਂ, ਤੇ ਕਦੋਂ ਤੁਸੀਂ ਚੁਣੇ ਗਏ ਸੀ?
ਹਾਂਜੀ ਬਈ, ਜਿਹੜਾ ਲਾਸਟ ਪੰਦਰਾਂ ਅਕਤੂਬਰ ਨੂੰ ਜਿਹੜੀਆਂ ਚੌਵੀ ਦੇ ਵਿੱਚ ਚੋਣਾਂ ਹੋਈਆਂ, ਉਦੋਂ ਸਾਡੀ ਚੋਣ ਹੋਈ ਹੈ।
ਹੂੰ ਹੂੰ
ਪਿੰਡ ਦੀ ਜਿਹੜੀ ਵੋਟ ਹੈਗੀ ਮਤਲਬ ਬਿਆਲੀ ਸੌ ਤੇ ਪੰਜਾਹ ਵੋਟ ਹੈ।
ਓਕੇ,
ਬਿਆਲੀ ਸੌ ਪੰਜਾਹ ਦੇ ਵਿੱਚੋਂ ਬੱਤੀ ਸੌ ਵੋਟ ਪੋਲ ਹੋਈ।
ਠੀਕ ਹੈ।
ਬੱਤੀ ਸੌ ਦੇ ਵਿੱਚੋਂ ਪੰਦਰਾਂ ਸੌ ਅੱਸੀ ਜਿਹੜੀ ਵੋਟ ਆਪਾਂ ਨੂੰ ਪਈ ਹੈਗੀ ਹੈ।
ਕਹਿਣ ਦਾ ਮਤਲਬ ਇੱਕ ਚੰਗਾ ਅੰਕੜਾ ਤੁਹਾਡੇ ਕੋਲੇ ਤੁਹਾਡੇ ਫੇਵਰ ਦੇ ਵਿੱਚ ਕਾਸਟ ਹੋਇਆ ਸੀ ਵੋਟਾਂ ਦਾ।
ਜੀ।
ਠੀਕ ਹੈ।
ਉਸ ਤੋਂ ਅੱਗੇ ਜਿਹੜਾ ਇੱਧਰ ਸਰਪੰਚੀ ਵੱਲ ਆਉਣ ਦਾ ਜਿਹੜਾ ਮੇਨ ਕਾਰਨ ਹੈ, ਉਹ ਸੀਗਾ ਪਿੰਡ ਦਾ ਜਿਹੜਾ ਦਿਨੋਂ ਦਿਨ ਹਾਲਤ ਮਾੜੀ ਹੋ ਰਹੀ ਸੀ ਵਿਕਾਸ ਪੱਖੋਂ।
ਹੂੰ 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 ਠੀਕ ਹੈ,
ਬਾਕੀ ਜਿਹੜੇ ਬੱਚੇ ਸੀ ਉਹਨਾਂ ਦਾ ਜਿਹੜਾ ਰੁਝਾਨ ਨਸ਼ਿਆਂ ਵੱਲ ਬਹੁਤ ਜ਼ਿਆਦਾ ਸੀ।
ਠੀਕ ਹੈ। ਸਭ ਤੋਂ ਮੇਨ ਮੁੱਦਾ ਮੈਨੂੰ ਲੱਗਦਾ ਪੰਜਾਬ ਦੇ ਪਿੰਡਾਂ ਦਾ ਇਹੀ ਚੱਲ ਰਿਹਾ ਇਸ ਟਾਈਮ।
ਜੀ।
ਠੀਕ ਹੈ।
ਚਲੋ ਅਸੀਂ ਮਤਲਬ ਦੋ ਹਜ਼ਾਰ ਇੱਕ ਦੋ ਦੇ ਵਿੱਚ ਅਸੀਂ ਗੇਮ ਖੇਡ ਕੇ ਅਸੀਂ ਛੱਡ ਗਏ।
ਓਕੇ।
ਉਦੋਂ ਬਾਅਦ ਜਿਹੜੇ ਗਰਾਊਂਡ ਸੀਗਾ ਖਾਲੀ ਹੋ ਗਿਆ ਬਿਲਕੁਲ,
ਓਕੇ ਓਕੇ ਜਿਹੜੇ ਪਲੇਗਰਾਊਂਡ ਪਿੰਡ ਦਾ ਖੇਡਾਂ ਵਾਲਾ ਮੈਦਾਨ ਜਿਹਨੂੰ।
ਖੇਡਾਂ ਵਾਲਾ ਮੈਦਾਨ ਖਾਲੀ ਹੋ ਗਿਆ ਸੀਗਾ।
ਠੀਕ ਹੈ। ਹੂੰ
ਮਤਲਬ ਕ੍ਰਿਕਟ ਵਾਲੇ ਮੁੰਡੇ ਸੀਗੇ ਜਿੰਨੇ ਉਹ ਪੁਰਾਣੇ ਸੀਗੇ, ਬਸ ਉਨੇ ਕੀ ਜਾਂਦੇ ਸੀਗੇ ਅਤੇ ਉਹ ਬਸ ਉਹਨਾਂ ਦਾ ਚੱਲੀ ਜਾਂਦਾ ਸੀ ਆਪਦਾ, ਉਹਨਾਂ ਕੁ ਖੇਡਣਾ ਅਤੇ ਬਾਹਰ ਮੈਚ ਖੇਡ ਆਉਂਦੇ।
ਹੂੰ ਹੂੰ ਓਕੇ
ਅਤੇ ਜਿਹੜਾ ਨਵੇਂ ਜਿਹੜੇ ਬੱਚੇ ਸੀਗੇ ਉਹ ਗਰਾਊਂਡ ਨਾਲ ਨਹੀਂ ਜੁੜ ਰਹੇ ਸੀਗੇ।
ਓਕੇ।
ਅਤੇ ਜਿਹੜਾ ਮਤਲਬ ਉਸ ਤੋਂ ਬਾਅਦ ਮੇਰੇ ਦਿਮਾਗ ਦੇ ਵਿੱਚ ਜਿਹੜਾ ਆਇਆ ਵੀ ਜਿਹੜਾ ਇੰਨਾ ਟਾਈਮ ਪਹਿਲਾਂ ਗਰਾਊਂਡ ਨੇ ਮਤਲਬ ਆਪਾਂ ਨੂੰ ਬਹੁਤ ਕੁਛ ਦਿੱਤਾ, ਅਤੇ ਜਿਹੜੇ ਬੱਚੇ ਆਉਣ ਵਾਲੇ ਬੱਚੇ ਨਸ਼ਿਆਂ ਵੱਲ ਜਾ ਰਹੇ ਹੈ ਅਤੇ ਗਰਾਊਂਡ ਵੱਲ ਕੋਈ ਜਾ ਨਹੀਂ ਰਿਹਾ।
ਹੂੰ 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 ਓਕੇ।
ਉਸ ਤੋਂ ਬਾਅਦ ਜਿਹੜਾ ਅਸੀਂ ਗਰਾਊਂਡ ਨੂੰ ਤਿਆਰ ਕੀਤਾ, ਮਤਲਬ sarpanch ਬਣਨ ਤੋਂ ਪਹਿਲਾਂ
ਹਾਂਜੀ।
ਸਭ ਤੋਂ ਵੱਡਾ ਕਾਰਨ ਸੀਗਾ ਗਰਾਊਂਡ ਸਾਨੂੰ ਪ੍ਰੋਪਰ ਨਹੀਂ ਮਿਲ ਰਿਹਾ ਸੀਗਾ ਜਿਹੜਾ ਖੇਡਣ ਵਾਸਤੇ ਬੱਚਿਆਂ ਨੂੰ।
ਓਕੇ। ਹੂੰ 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 ਹੂੰ
ਉਹ ਗਰਾਊਂਡ ਦੇ ਵਿੱਚ ਦੀ ਲੋਕਾਂ ਦਾ ਲਾਂਘਾ ਟਾਪਾ, ਉਹਦੀ ਚਾਰ ਦੀਵਾਰੀ ਹੈ ਨਹੀਂ ਸੀਗੀ ਅਤੇ ਪ੍ਰੋਪਰ ਜਿਹੜਾ ਬੱਚੇ ਉੱਥੇ ਨਹੀਂ ਖੇਡ ਪਾਉਂਦੇ ਸੀਗੇ।
ਓਕੇ।
sarpanch ਬਣਨ ਤੋਂ ਪਹਿਲਾਂ ਵੀ ਮਤਲਬ ਅਸੀਂ ਜਿਹੜਾ ਫੁੱਟਬਾਲ ਦਾ ਅਸੀਂ ਕੈਂਪ ਲਵਾਇਆ, ਜਿਹਦੇ ਵਿੱਚ ਲੜਕੀਆਂ ਸਤਾਰਾਂ ਸਾਲ ਅਤੇ ਚੌਦਾਂ ਸਾਲ ਜਿਨ੍ਹਾਂ ਨੂੰ ਅਸੀਂ ਕੈਂਪ ਦੇ ਵਿੱਚ ਦੋ ਤਿੰਨ ਮਹੀਨੇ ਕੈਂਪ ਲਵਾਇਆ, ਉਹ ਜ਼ਿਲ੍ਹਾ ਦੀ ਜਿਹੜੀ ਪੋਜੀਸ਼ਨ ਆ ਫਸਟ ਪੋਜੀਸ਼ਨ ਲੈ ਕੇ ਆਈਆਂ।
ਹੂੰ ਇਸ ਪਿੰਡ ਦੀਆਂ ਲੜਕੀਆਂ ਆਪਣੇ ਜੈ ਸਿੰਘ ਵਾਲੇ ਦੀਆਂ।
ਜੀ, ਜੈ ਸਿੰਘ ਵਾਲੇ।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਅੰਡਰ ਸੈਵਨਟੀਨ ਸਤਾਰਾਂ ਸਾਲ ਵਾਲੀਆਂ ਜਿਹੜੀਆਂ ਲੜਕੀਆਂ ਕੁਛ ਸਾਡੀਆਂ ਪੰਜਾਬ ਖੇਡ ਕੇ ਆਈਆਂ।
ਹੂੰ
ਅਤੇ ਬਸ ਉਸ ਤੋਂ ਅੱਗੇ ਸੋਚਿਆ ਵੀ ਪਿੰਡ ਲਈ ਗਰਾਊਂਡ ਅਤੇ ਜਿਹੜਾ ਵਾਤਾਵਰਨ ਪਿੰਡ ਦਾ ਹਰਿਆ ਭਰਿਆ ਅਤੇ ਬੱਚਿਆਂ ਦੇ ਰਹਿਣ ਦੇ ਅਨੁਕੂਲ ਜਿਹੜਾ ਬਣਾਇਆ ਜਾਵੇ, ਇਸ ਕਰਕੇ ਜਿਹੜੀ ਇਹ ਲਾਈਨ ਸਾਨੂੰ ਚੁਣੀ।
ਹੂੰ ਹੂੰ ਓਕੇ, ਠੀਕ ਹੈ। ਤੁਸੀਂ ਇਹ ਸਰਪੰਚੀ ਲਾਈਨ ਵੱਲ ਨੂੰ ਤੁਰੇ।
ਜੀ
ਚਲੋ, ਅਸੀਂ ਐਪਰੀਸ਼ੀਏਟ ਕਰਦੇ ਹਾਂ ਵੀ ਤੁਸੀਂ ਕੁਛ ਨਾ ਕੁਛ ਮਾਈਂਡ ਦੇ ਵਿੱਚ ਪੋਜ਼ਿਟਿਵ ਆਇਆ ਵੀ ਇਹਨੂੰ ਇੰਪਲੀਮੈਂਟ ਕਰਨ ਲਈ ਆਪਾਂ ਨੂੰ sarpanch ਬਣਨਾ ਚਾਹੀਦਾ।
ਜੀ
ਹੁਣ ਮੇਰੇ ਦੋ ਤਿੰਨ ਪੁਆਇੰਟ ਹੈ sarpanch ਸਾਹਿਬ ਜਿਹੜੇ ਮੇਨ ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ। ਪਹਿਲੀ ਗੱਲ ਵਾਤਾਵਰਨ, ਨੋ ਡਾਊਟ ਜੇ ਅੱਜ ਤੋਂ ਵੀਹ ਸਾਲ ਪਿੱਛੇ ਦੀ ਗੱਲ ਕਰੀਏ, ਮੈਨੂੰ ਲੱਗਦਾ ਅੱਜ ਨਾਲੋਂ ਬਹੁਤ ਗੁਣਾ ਜ਼ਿਆਦਾ ਚੰਗਾ ਐਨਵਾਇਰਮੈਂਟ ਪੰਜਾਬ ਦੇ ਪਿੰਡਾਂ ਦਾ ਸੀਗਾ।
ਜੀ ਜੀ।
ਅੱਜ ਵਾਤਾਵਰਨ ਨੂੰ ਇੰਪਰੂਵ ਕਰਨ ਲਈ ਤੁਸੀਂ ਕੀ ਕਰ ਰਹੇ ਹੋ? ਕੀ ਪੰਜਾਬ ਤੁਹਾਡੇ ਪਿੰਡ ਦੀ ਗੱਲ ਕਰੀਏ, ਬੀਇੰਗ ਅ sarpanch, ਮੌਜੂਦਾ ਤੁਸੀਂ present at present active sarpanch ਹੋ, ਜਿੰਨਾ ਵੀ ਟਾਈਮ ਤੁਹਾਨੂੰ ਚੁਣਿਆ ਨੂੰ ਹੁਣ ਤੱਕ ਹੋ ਗਿਆ, ਤੁਸੀਂ ਵਾਤਾਵਰਨ ਲਈ ਕੀ ਕੰਮ ਦੇ ਪਿੰਡ ਦੇ ਵਿੱਚ ਕੀ ਕੀ ਕੰਮ ਕਰੇ?
ਜੀ। ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਜੇ ਕੰਮ ਦੀ ਗੱਲ ਕਰੀਏ,
ਹੂੰ
ਕੰਮ ਅਸੀਂ ਇੱਕ ਆਂਗਣਵਾੜੀ ਜਿਹੜੀ ਬੱਚਿਆਂ ਦੇ ਪੜ੍ਹਨ ਲਈ ਜਿਹੜੀ ਉਹ ਇੱਕ
ਹੂੰ
ਪੰਚਾਇਤ ਘਰ ਦੇ ਵਿੱਚ ਨੋਰਮਲ ਕਮਰਾ ਸੀ, ਜਿੱਥੇ ਉਹ ਮਤਲਬ ਬੈਠ ਕੇ ਬੱਚੇ ਪੜ੍ਹਾਈ ਕਰਦੇ ਸੀ ਉੱਥੇ ਆਂਗਣਵਾੜੀ ਵਾਲੇ।
ਠੀਕ ਹੈ। ਠੀਕ ਹੈ।
ਉਹ ਉਹਨਾਂ ਦੇ ਅਨੁਕੂਲ ਨਹੀਂ ਸੀਗਾ, ਮਤਲਬ ਉੱਥੇ ਬੱਚੇ ਸਫਾਈ ਨਹੀਂ ਰਹਿੰਦੀ ਸੀ।
ਠੀਕ ਹੈ।
ਉਹਨਾਂ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਆਂਗਣਵਾੜੀ ਬਣਾਈ।
ਹੂੰ
ਉਸ ਤੋਂ ਬਾਅਦ ਜਿਹੜਾ ਇੱਕ ਲਾਇਬ੍ਰੇਰੀ ਸਾਡੀ ਪਹਿਲਾਂ ਵਾਲੀ ਪੰਚਾਇਤ ਦੇ ਵਿੱਚ ਲਾਇਬ੍ਰੇਰੀ ਅਧੂਰੀ ਪਈ ਸੀ, ਉਹ ਲਾਇਬ੍ਰੇਰੀ ਅਸੀਂ ਕੰਪਲੀਟ ਕੀਤੀ।
ਹੂੰ ਓਕੇ।
ਉਸ ਤੋਂ ਬਾਅਦ ਪੰਜਾਬ ਗੌਰਮੈਂਟ ਦੁਆਰਾ ਜਿਹੜੀ ਸਿਹਤ ਸੁਰੱਖਿਆ ਨੂੰ ਲੈ ਕੇ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਉਹਦੇ ਵਿੱਚ ਇੱਕ ਮੁਹੱਲਾ ਕਲੀਨਿਕ ਜਿਹੜਾ ਅਸੀਂ ਉਹ ਬਣਵਾ ਚੁੱਕੇ ਹਾਂ।
ਹੂੰ ਹੂੰ
ਥੋੜ੍ਹੇ ਟਾਈਮ ਦੇ ਵਿੱਚ ਉਹ ਕੰਪਲੀਟ ਹੋ ਜਾਊਗਾ।
ਓਕੇ, ਠੀਕ ਹੈ।
ਅਤੇ ਉਸ ਤੋਂ ਬਾਅਦ ਮਤਲਬ ਜਿਹੜਾ ਗਲੀਆਂ ਨਾਲੀਆਂ ਦਾ ਬੁਰਾ ਹਾਲ ਸੀਗਾ, ਦੋ ਗਲੀਆਂ ਹੁਣ ਤੱਕ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਹੋਏ ਹਾਂ।
ਹਾਂਜੀ, ਠੀਕ ਹੈ।
ਅਤੇ ਅੱਗੇ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਸਾਡੇ ਕੋਲ ਕੋਈ ਰਾਹਤ ਫੰਡ ਆਊਗਾ ਅਤੇ ਉਹਦੇ ਹਿਸਾਬ ਨਾਲ ਅਸੀਂ।
ਓਕੇ, ਹੁਣ ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਹੋਰ ਪੁੱਛਾਂ sarpanch ਸਾਹਿਬ, ਜਿੰਨੀ ਕੁ ਫੀਡਬੈਕ ਸਾਨੂੰ ਮਿਲਦੀ ਹੈ ਐਟ ਪ੍ਰੈਜ਼ੈਂਟ ਜਿਹੜਾ ਚੱਲ ਰਿਹਾ ਵੀ ਜੋ ਗਵਰਨਮੈਂਟ ਦਾ, ਮੌਜੂਦਾ ਸਰਕਾਰ ਦਾ ਪਿੰਡਾਂ ਵੱਲ ਨੂੰ ਗ੍ਰਾਂਟਾਂ ਜਾਰੀ ਕਹਿੰਦੇ ਹੋ ਵੀ ਰਹੀਆਂ ਤੇ ਬਹੁਤ ਘੱਟ ਹੋ ਰਹੀਆਂ, ਤੁਹਾਡੀ ਤੁਹਾਡਾ ਕੀ ਐਕਸਪੀਰੀਅੰਸ ਹੈ ਵੀ ਤੁਹਾਨੂੰ ਪਿੰਡ ਦੀ ਡਿਵੈਲਪਮੈਂਟ ਲਈ sarpanch ਦੇ ਹੱਥ ਦੇ ਵਿੱਚ ਫੰਡ ਫੰਡਿੰਗ ਕੀਤੀ ਜਾ ਰਹੀ ਹੈ ਜਾਂ ਸਿਰਫ ਇਹ ਹੈ ਵੀ ਮੰਤਰੀਆਂ ਦੇ ਇਹਨਾਂ ਦੇ ਮੌਜੂਦਾ ਜਿਹੜੇ ਵੀ ਇੰਚਾਰਜ ਕੋਈ ਲੱਗੇ ਆ, ਜਿਹੜਾ ਉਹਨਾਂ ਦੇ ਜਾ ਕੇ ਮੂਹਰੇ ਦਰਵਾਜ਼ੇ ਤੇ ਖੜੂਗਾ ਤੇ ਉਹਨੂੰ ਹੀ ਜਾ ਕੇ ਗ੍ਰਾਂਟਾਂ ਦੇਣਗੇ?
ਜੀ ਜੀ ਜੀ। ਨਹੀਂ ਜੀ, ਐਸਾ ਨਹੀਂ ਹੋਇਆ, ਮਤਲਬ ਸਾਡੇ ਨਾਲ ਤਾਂ ਨਹੀਂ ਹੋਇਆ।
ਜਦ ਹਾਂਜੀ, ਓਕੇ।
ਸਾਨੂੰ ਜਿਹੜਾ ਇੱਕ ਮੁਹੱਲਾ ਕਲੀਨਿਕ ਬਿਨਾਂ ਮਤਲਬ ਕਿਸੇ ਬੈਰ ਵਿਰੋਧ ਤੋਂ ਜਾਂ ਮਤਲਬ ਦਿੱਤਾ ਗਿਆ।
ਹੂੰ ਓਕੇ,
ਉਸ ਤੋਂ ਬਾਅਦ ਜਿਹੜਾ ਇੱਕ ਸਾਨੂੰ ਬਹੁਤ ਸਾਨੂੰ ਲੋੜ ਸੀ ਜਾਂ ਸਾਡਾ ਸੁਪਨਾ ਸੀਗਾ
ਓਕੇ,
ਖੇਡ ਗਰਾਊਂਡ,
ਹੂੰ ਉਹ ਹੋ ਗਿਆ।
ਉਹ ਸਾਡਾ ਮਤਲਬ ਇਹ ਜਿਹੜਾ ਹੈਗਾ ਸਾਨੂੰ ਮਨਜ਼ੂਰ ਕਰ ਦਿੱਤਾ ਗਿਆ।
ਹੂੰ
ਥੋੜ੍ਹੇ ਟਾਈਮ ਤੱਕ, ਕੋਈ ਦਸ ਕੁ ਪੰਦਰਾਂ ਦਿਨਾਂ ਤੱਕ ਉਹਦਾ ਕੰਮ ਚੱਲ ਪੈਣਾ।
ਠੀਕ ਹੈ।
ਇੱਕ ਸਾਨੂੰ ਪੰਚਾਇਤ ਘਰ
ਹੂੰ
ਅਤੇ ਜਿਹੜਾ ਬਾਕੀ ਹੋਰ ਵੀ ਸਾਨੂੰ ਜਿਹੜੇ ਫੰਡ ਗਲੀਆਂ ਨਾਲੀਆਂ ਬਣਾਉਣ ਵਾਸਤੇ ਦਿੱਤੇ ਜਾ ਰਹੇ
ਓਕੇ, ਚਲੋ ਬੇਸਿਕ ਇਨਫਰਾਸਟ੍ਰਕਚਰ ਲਈ ਫੰਡਿੰਗ ਆ ਰਹੀ ਹੈ ਤੁਹਾਨੂੰ।
ਆ ਰਹੀ ਆ ਰਹੀ ਹੈ
ਉਸ ਤੋਂ ਬਾਅਦ ਅਗਲੀ ਇੱਕ ਗੱਲ ਜਿਹੜੀ ਮੈਨੂੰ ਲੱਗਦਾ ਵੀ ਬਹੁਤ ਬਹੁਤ ਹੀ ਐਕਸਟ੍ਰੀਮ ਲੈਵਲ ਆਫ ਇੰਪੋਰਟੈਂਸ ਹੈ ਉਸ ਟੌਪਿਕ ਦਾ, ਪਿੰਡਾਂ ਦੇ ਵਿੱਚ ਸ਼ਹਿਰਾਂ ਨਾਲੋਂ ਜ਼ਿਆਦਾ ਤੇ ਮੈਜੋਰਿਟੀ ਐਸੇ ਲੋਕਾਂ ਦੀ ਬਣ ਚੁੱਕੀ ਹੈ ਯੂਥ ਨੂੰ ਜਿਹੜਾ ਕਿ ਨਸ਼ੇ ਦੇ ਵਿੱਚ ਜਿਹੜੇ ਗ੍ਰਸਤ ਹੋਣ ਦੇ ਵੱਲ ਜ਼ਿਆਦਾ ਹਵਾ ਚੱਲਦੀ।
ਜੀ।
ਤੁਹਾਡੇ ਪਿੰਡ ਦੀ ਕੀ ਪੋਜੀਸ਼ਨ ਹੈ ਨਸ਼ੇ ਵਾਲੇ ਪਾਸੇ?
ਨਸ਼ੇ ਦਾ ਹਾਲ ਸਾਰੇ ਪਿੰਡਾਂ 'ਚ ਬੁਰਾ ਹਾਲ ਹੈ ਬਈ।
ਆਪਾਂ ਆਪਣੇ ਪਿੰਡ ਦੀ ਗੱਲ ਕਰੀਏ।
ਪਿੰਡ ਜੈ ਸਿੰਘ ਦੀ ਜੇ ਗੱਲ ਕਰੀਏ, ਪਿੰਡ ਜੈ ਸਿੰਘ ਦੇ ਵਿੱਚ ਵੀ ਨਸ਼ਾ ਵੇਚਣ ਵਾਲੇ ਅਤੇ ਕਰਨ ਵਾਲੇ ਵੀ ਬਹੁਤ।
ਹੂੰ ਬਹੁਤ ਆਇਆ।
ਕੀ ਇਹਦੇ ਪੈਂਤੀ ਚਾਲੀ ਸਾਲ ਦੀ ਉਮਰ ਤੁਹਾਡੀ ਵੀ ਹੋ ਗਈ ਹੈ, ਜੇ ਆਪਾਂ ਅੱਜ ਤੋਂ ਪੰਦਰਾਂ ਸਾਲ ਪਿੱਛੇ ਪਿੱਛੇ ਦੇ ਸਿਸਟਮ ਨਾਲ ਅੱਜ ਪ੍ਰੈਜ਼ੈਂਟ ਨੂੰ ਕੰਪੈਰੀਜ਼ਨ ਕਰੀਏ, ਕੀ ਇਹ ਦਿਨੋਂ ਦਿਨ ਵੱਧ ਰਿਹਾ ਕਿ ਘਟ ਰਿਹਾ?
ਵਧੀ ਜਾਂਦਾ ਦਿਨੋਂ ਦਿਨ, ਬਿਲਕੁਲ ਵਧ ਰਿਹਾ
ਹਰ ਰੋਜ਼ ਵੱਧ ਰਿਹਾ। ਤੇ ਉਹਦੇ ਤੇ ਕੀ ਐਫਰਟ ਕਿਸੇ ਲੱਗਦਾ ਤੁਹਾਨੂੰ ਵੀ ਕਰੇ ਜਾ ਰਹੇ ਜਾਂ ਯੂਥ ਜਿਹੜਾ ਆਉਣ ਵਾਲੇ ਟਾਈਮ ਦੀ ਫਾਊਂਡੇਸ਼ਨ ਹੈ ਪੰਜਾਬ ਦੀ, ਜੇਕਰ ਸਾਡੇ ਪੰਜਾਬ ਦਾ ਯੂਥ ਪ੍ਰੋਟੈਕਟਡ ਹੈ, ਉਹ ਐਨਰਜੀ ਦੇ ਵਿੱਚ ਉਵੇਂ ਹੀ ਰਹੂਗਾ। ਹਾਲਾਂਕਿ ਇਹ ਕਦੀ ਨਹੀਂ ਹੋ ਸਕਦਾ ਵੀ ਸੌ ਪਰਸੈਂਟ ਯੂਥ ਸਾਡਾ ਖਰਾਬ ਹੋ ਜਾਏ, ਕਦੇ ਵੀ ਨਹੀਂ ਹੋ ਸਕਦਾ।
ਜੀ।
ਪੰਜਾਬੀ ਜਿਹੜੀ ਚੱਟਾਨ ਵਾਂਗੂ ਖੜੇ ਹੈ, ਉਹਦਾ ਨਾ ਕਿਸੇ ਕੌਮ ਕੋਲੇ ਤਾਕਤ ਹੈਗੀ ਹੈ ਤੇ ਨਾ ਹੀ ਕਿਸੇ ਕੋਲੇ ਆ ਸਕੇ।
ਹਾਂਜੀ ਜੀ
ਬਟ ਜਿਹੜੀ ਉਹਦੇ ਚ ਇੱਕ ਰੇਸ਼ੋ ਨੂੰ ਖਰਾਬ ਕਰਿਆ ਜਾ ਰਿਹਾ ਹੈ, ਤੁਸੀਂ ਖੁਦ ਕਹਿ ਰਹੇ ਹੋ ਐਂਡ ਅਸੀਂ ਵੀ ਇਹ ਚੀਜ਼ ਫੀਲ ਕਰਦੇ ਹਾਂ ਕਿ ਇਹ ਦਿਨੋਂ ਦਿਨ ਵੱਧ ਰਿਹਾ ਹੈ, ਉਹਦੇ ਪਿੱਛੇ ਰੀਜ਼ਨ ਕੀ ਲੱਗਦਾ?
ਹਾਂਜੀ।
sarpanch ਹੋਣ ਦੇ ਨਾਤੇ ਜੇ ਪਿੰਡ 'ਚ ਹੀ ਤੁਹਾਡੇ ਇੱਥੇ ਵੱਧ ਰਿਹਾ ਹੈ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਆਪਣੀ ਹੈ ਜਾਂ ਪ੍ਰਸ਼ਾਸਨ ਦੀ ਹੈ ਜਾਂ ਯੂਥ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬੀਜ ਬੋਇਆ ਜਾ ਰਿਹਾ ਹੈ ਜਿਹਦੇ ਨਾਲ ਉਹ ਉਹ ਅਟਰੈਕਟ ਹੋ ਰਿਹਾ ਇਸ ਗੰਦੀ ਜਿਹੜੀ ਬਿਮਾਰੀ ਨਸ਼ੇ ਦੀ ਚੱਲ ਰਹੀ ਹੈ ਉਹਦੇ ਵੱਲ। ਕੀ ਰੀਜ਼ਨ ਹੈ?
ਇਹ ਜਿਹੜੀ ਨਸ਼ੇ ਦੀ ਬਿਮਾਰੀ ਹੈ ਜੀ, ਇਹਦਾ ਮੈਨੂੰ ਕਾਰਨ ਬੇਰੁਜ਼ਗਾਰੀ ਜ਼ਿਆਦਾ ਲੱਗ ਰਹੀ।
ਓਕੇ, ਅਨਇੰਪਲੋਇਮੈਂਟ ਬਹੁਤ ਇੱਕ ਵੱਡਾ ਫੈਕਟਰ ਹੈ।
ਜਿਹੜੇ ਬੱਚੇ ਨੇ ਮਤਲਬ ਕੰਮ ਤੋਂ ਵਾਂਝੇ ਹੈ, ਜਦੋਂ ਕੰਮ ਤੋਂ ਵਾਂਝਾ ਹੋ ਜਾਂਦਾ ਅਤੇ ਮਤਲਬ ਉਹਦੇ ਕੋਲੇ ਜਦੋਂ ਖਾਲੀ ਦਿਮਾਗ ਸ਼ੈਤਾਨ ਦਾ ਘਰ, ਜਦੋਂ ਕਿਤੇ ਕੰਮ 'ਤੇ ਨਹੀਂ ਲੱਗਿਆ ਹੁੰਦਾ ਤਾਂ ਮੇਰੇ ਹਿਸਾਬ ਨਾਲ ਉਹ ਜਿਹੜੇ ਪੁੱਠੇ ਰਾਹ ਪੈਂਦੇ ਹੈ।
ਹੂੰ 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 ਓਕੇ
ਅਤੇ ਮੈਨੂੰ ਲੱਗਦਾ ਜਿਹੜਾ ਬੇਰੁਜ਼ਗਾਰੀ ਜਿਹੜੀ ਹੈਗੀ ਨਸ਼ੇ ਦਾ ਸਭ ਤੋਂ ਵੱਡਾ ਕਾਰਨ ਹੈ।
ਓਕੇ। ਪਹਿਲਾ ਪੁਆਇੰਟ sarpanch ਸਾਹਿਬ ਨੇ ਜਿਹੜਾ ਕਿਹਾ ਕਿ ਜਿਹੜਾ ਡਰੱਗ ਦਾ ਰੁਝਾਨ ਵੱਧ ਰਿਹਾ ਹੈ, ਸਾਨੂੰ ਬਹੁਤ ਦੁੱਖ ਹੁੰਦਾ ਜਦੋਂ ਅਸੀਂ ਕਿਸੇ sarpanch ਤੋਂ ਜਾਂ ਕਿਸੇ ਪੁਲਿਸ ਮੁਲਾਜ਼ਮ ਤੋਂ ਜਾਂ ਕਿਸੇ ਵੀ ਪਿੰਡ ਦੇ ਬਜ਼ੁਰਗ ਤੋਂ, ਮੋਤਬਰ ਬੰਦਿਆਂ ਤੋਂ ਤੇ ਇੱਕ ਐਨੀ ਐਨੀ ਕਾਮਨ ਮੈਨ ਤੋਂ ਵੀ ਅਸੀਂ ਇਹੀ ਸੁਣਦੇ ਹਾਂ that drugs, ਨਸ਼ਾ ਵੱਧ ਰਿਹਾ ਯੂਥ ਦੇ ਵਿੱਚ। ਉਹਦਾ ਰੀਜ਼ਨ ਇਹਨਾਂ ਨੇ ਜਿਹੜਾ ਇਹਨਾਂ ਵੱਲੋਂ ਆਪਾਂ ਨੂੰ ਰਿਸਪੌਂਡ ਕੀਤਾ ਗਿਆ ਕਿ ਜਿਹੜੀ ਅਨਇੰਪਲੋਇਮੈਂਟ ਹੈ, ਬੇਰੁਜ਼ਗਾਰੀ ਹੈ, ਉਹ ਇੱਕ ਵੱਡਾ ਫੈਕਟਰ ਹੈ। ਉਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਵੱਡਾ ਫੈਕਟਰ ਅਨਇੰਪਲੋਇਮੈਂਟ ਹੈਗੀ ਹੈ। ਬਟ ਅਨਇੰਪਲੋਇਮੈਂਟ ਨੂੰ ਖਤਮ ਕਰਨ ਲਈ ਕੀ ਐਫਰਟਸ ਤੁਹਾਡੇ ਸਾਹਮਣੇ? ਕੋਈ ਤੁਹਾਡੇ ਪਿੰਡ 'ਚ ਕੈਂਪ ਸਰਕਾਰਾਂ ਦੇ, ਕੋਈ ਕੋਈ ਯੂਥ ਨੂੰ ਕੈਰੀਅਰ ਗਾਈਡੈਂਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਪੋਰਟ ਸਰਕਾਰ ਵੱਲੋਂ ਮਿਲਦੀ ਹੈ ਕਦੀ?
ਅਜੇ ਤੱਕ ਮਤਲਬ ਕੋਈ ਵੀ ਐਸਾ ਨਹੀਂ ਹੈਗਾ, ਪਰ ਜੇਕਰ ਚਾਹੁਣ ਲੋਕ ਤਾਂ ਮਤਲਬ ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚ ਕੰਮ ਦੀ ਕੋਈ ਘਾਟ ਹੈ ਨਹੀਂ
ਹੂੰ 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 ਠੀਕ ਹੈ, ਓਕੇ,
ਜੇਕਰ ਚਾਹੁਣ ਤਾਂ। ਮਤਲਬ ਲੋਕ ਬਾਹਰੋਂ ਪ੍ਰਦੇਸ਼ਾਂ 'ਚੋਂ ਆ ਕੇ, ਜਿਵੇਂ ਨਾਲ ਘੁੱਦੇ ਯੂਨੀਵਰਸਿਟੀ ਹੈ, ਇੱਥੇ ਕਿਸੇ ਨੇ ਫਾਸਟ ਫੂਡ ਦੀ ਰੇਹੜੀ ਲਾਈ ਹੈ, ਕਿਸੇ ਨੇ ਫਰੂਟ ਦੀ ਲਾਈ ਹੈ, ਕੋਈ ਢਾਬਾ ਖੋਲ੍ਹੀ ਜਾਂਦਾ ਹੈ, ਕੋਈ ਕੰਮ ਮਤਲਬ ਕੰਮ ਦੀ ਕਮੀ ਨਹੀਂ ਹੈਗੀ, ਕਰਕੇ ਰਾਜੀ ਨਹੀਂ ਕੋਈ।
ਹਾਂਜੀ, ਹੂੰ ਹਾਂਜੀ, ਕਰਕੇ ਰਾਜੀ ਨਹੀਂ, ਤਾਂ ਉਹ ਕਰਕੇ ਰਾਜੀ ਨਹੀਂ ਵਾਲਾ ਵੀ ਇੱਕ ਫੈਕਟਰ ਹੈਗਾ। ਬਟ ਅਲਟੀਮੇਟਲੀ ਜੇਕਰ ਇਹ ਚੀਜ਼ਾਂ ਵੱਲ ਨੂੰ ਆਪਾਂ ਨੂੰ ਲੱਗਦਾ ਕਿ ਜੇ ਯੂਥ ਚਾਹੁੰਦਾ ਵੀ ਆਪਦੇ ਕੰਮ ਨੂੰ ਨਾਲ ਤੋਰਦਾ ਤਾਂ ਉਹ ਅਨਇੰਪਲੋਇਮੈਂਟ ਤੋਂ ਬਚ ਸਕਦਾ, ਤਾਂ ਉਹਨਾਂ ਹਰੇਕ ਬੰਦੇ ਨੂੰ ਮੈਨੂੰ ਲੱਗਦਾ ਕਿ ਇੱਥੇ ਇੰਸਪੀਰ ਇੰਸਪਾਇਰ ਕਰਨ ਦੀ ਲੋੜ ਪੈਂਦੀ ਹੈ, ਮੋਟੀਵੇਟ ਕਰਨ ਦੀ ਲੋੜ ਪੈਂਦੀ ਹੈ ਵੀ ਯਾਰ ਤੂੰ ਫ੍ਰੀ ਘੁੰਮ ਰਿਹਾ, ਤੂੰ ਆਹ ਕੰਮ ਕਰ ਸਕਦਾ।
ਜੀ।
ਜਾਂ ਲੜਕੀ ਕੋਈ ਚਾਹੁੰਦੀ ਹੈ ਮੈਂ ਅੱਗੇ ਵਧਣਾ, ਤਾਂ ਉਹਨੂੰ ਗਾਈਡ ਕੀਤਾ ਜਾਵੇ।
ਹਾਂਜੀ
ਤਾਂ ਕੋਈ ਗਾਈਡੈਂਸ ਦੇ ਉੱਪਰ ਤੁਹਾਡੇ ਵੱਲੋਂ ਕੋਈ ਐਫਰਟ ਕੀਤੇ ਜਾਂਦੇ ਆ ਪਿੰਡ 'ਚ ਵੀ ਯੂਥ ਨੂੰ? ਆਪਾਂ ਨੂੰ ਪਤਾ ਹੈ ਕਿ ਜਦੋਂ ਬੱਚਾ ਵੀਹ ਅਠਾਰਾਂ ਵੀਹ ਸਾਲ ਦੀ ਉਮਰ 'ਚ ਪਹੁੰਚ ਗਿਆ, ਪੱਚੀ ਸਾਲ ਤੱਕ ਉਹਨੂੰ ਬਹੁਤ ਗਾਈਡੈਂਸ ਦੀ ਲੋੜ ਹੈ।
ਜੀ।
ਸਰਕਾਰਾਂ ਆਪਾਂ ਕੱਲੀਆਂ ਨਾਲੀਆਂ, ਸੜਕਾਂ ਬਣਾਤੀਆਂ, ਗਲੀਆਂ ਬਣਾਤੀਆਂ। ਆਪਣੇ ਜੇਕਰ ਅੱਜ ਵੀ ਆਪਣੀ ਥਿੰਕਿੰਗ ਇੱਥੇ ਹੀ ਖੜੀ ਹੈ ਵੀ ਗਵਰਨਮੈਂਟ ਦਾ ਕੰਮ ਹੈ ਜੀ ਸਾਨੂੰ ਫੰਡ ਦੇਣਾ ਨਾਲੀ ਬਣਾਉਣ ਲਈ, ਗਲੀ ਬਣਾਉਣ ਲਈ, ਤੇ ਇਹਦਾ ਮਤਲਬ ਆਪਾਂ ਬਹੁਤ ਥੱਲੇ ਫਿਰਦੇ ਹਾਂ ਵੀ ਇੰਨੇ ਸਾਲਾਂ ਦੇ ਵਿੱਚ ਸਾਡੀਆਂ ਗਲੀਆਂ ਨਾਲੀਆਂ ਤੱਕ ਹੀ ਸਾਨੂੰ ਗ੍ਰਾਂਟ ਚਾਹੀਦੀ ਹੈ।
ਜੀ ਹੂੰ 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 ਹਾਂਜੀ ਜੀ।
ਤਾਂ it means ਆਪਣੀ ਜਿਹੜੇ ਸਰਕਾਰਾਂ ਦੇ ਮੇਨ ਕੰਮ ਹੈ ਉਹ ਤਾਂ ਆਪਾਂ ਉਹਨਾਂ ਤੋਂ ਡਿਮਾਂਡ ਹੀ ਨਹੀਂ ਕਰ ਰਹੇ।
ਹਾਂਜੀ।
ਤਾਂ ਕੋਈ ਸਰਕਾਰ ਦੀ ਸਪੋਰਟ, ਕੋਈ ਕਾਉਂਸਲਿੰਗ ਇਸ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ ਕੋਈ ਰਿਕਰੂਟਮੈਂਟ ਪ੍ਰੋਸੈਸ ਪਿੰਡਾਂ ਦੇ ਵਿੱਚ ਚੱਲ ਰਿਹਾ ਹੋਵੇ ਜਾਂ ਤੁਹਾਡੇ ਕੋਲੇ ਕੋਈ ਸਰਕਾਰੀ ਏਜੰਸੀ ਆਈ ਹੋਵੇ ਕਿ ਯੂਥ ਨੂੰ ਅਸੀਂ ਨੌਕਰੀਆਂ ਵੱਲ ਨੂੰ, business ਵੱਲ ਨੂੰ ਗਾਈਡ ਕਰਨਾ, ਕੋਈ ਇਸ ਤਰ੍ਹਾਂ ਦੀ ਐਕਟੀਵਿਟੀ?
ਨਹੀਂ, ਇਸ ਤਰ੍ਹਾਂ ਦਾ ਅਜੇ ਤੱਕ ਕੋਈ ਵੀ ਨਹੀਂ ਆਇਆ।
ਓਕੇ, it means ਕਿ ਸੜਕਾਂ ਬਣ ਗਈਆਂ, ਨਾਲੀਆਂ ਬਣ ਗਈਆਂ, ਬੇਸਿਕ ਚੀਜ਼ਾਂ ਬਣ ਗਈਆਂ, ਵੀ ਕੰਧਾਂ ਖੜੀਆਂ ਕਰਤੀਆਂ, that is okay. ਪਰ ਜੇਕਰ ਅੱਜ ਵੀ ਆਪਣੇ ਐਕਸਪੈਕਟੇਸ਼ਨ ਇੱਥੇ ਤੱਕ ਹੀ ਲਿਮਟਿਡ ਹੈ ਕਿ ਸਾਡੇ ਪਿੰਡ ਦੀ ਨਾਲੀ ਬਣ ਗਈ ਤਾਂ ਅਸੀਂ ਇਸ ਇਸ ਬੰਦੇ ਨੂੰ ਸਰਕਾਰ ਇਹਦੀ ਬਣਾਵਾਂਗੇ ਜਾਂ ਸਾਡਾ leader ਹੋ ਗਿਆ, ਤਾਂ it means ਮੈਨੂੰ ਇਹ ਲੱਗਦਾ ਕਿ ਆਪਾਂ ਪਰਸਨਲੀ ਆਪਣੇ ਲੋਕ ਆਪਦਾ ਜਿਹੜੀ ਸਰਕਾਰਾਂ ਤੋਂ ਇੱਛਾ, ਉਪੇਕਸ਼ਾ ਜਾਂ ਉਹਨਾਂ ਤੋਂ ਐਕਸਪੈਕਟੇਸ਼ਨ ਹੈ, ਉਹ ਬੜੇ ਥੱਲੜੇ ਲੈਵਲ ਤੇ ਲੈ ਜਾ ਚੁੱਕੇ ਹੈ। ਤਾਂ ਅਨਇੰਪਲੋਇਮੈਂਟ ਇੱਕ ਵੱਡਾ ਫੈਕਟਰ ਹੈ। ਉਸ ਤੋਂ ਬਾਅਦ ਅਗਲਾ ਜਿਹੜਾ ਇੱਕ ਫੈਕਟਰ ਨਸ਼ੇ ਦੇ ਉੱਪਰ ਹੋਰ ਕਿਹੜਾ ਤੁਹਾਨੂੰ ਲੱਗਦਾ ਵੀ ਜੇਕਰ ਇਹਨੂੰ ਖਤਮ ਕਰਨਾ ਹੈ ਜਾਂ ਯੂਥ, ਸਰਕਾਰ ਦੀ ਜਾਂ ਪੁਲਿਸ ਦੀ ਸਪੋਰਟ ਤੁਹਾਨੂੰ ਇਹਨਾਂ ਚੀਜ਼ਾਂ 'ਚ ਪ੍ਰੋਪਰ ਮਿਲਦੀ ਹੈ? ਸਾਨੂੰ ਤਾਂ ਇਹ ਵੀ ਸੁਣਨ ਨੂੰ ਮਿਲਦਾ ਕਿ ਜੇਕਰ ਤੁਸੀਂ ਨਸ਼ੇ ਵਾਲੇ ਨੂੰ ਫੜਾਓਗੇ ਤੁਹਾਡੇ ਤੇ ਪਰਚਾ ਦੇ ਦਿੱਤਾ ਜਾਊਗਾ।
ਸਪੋਰਟ ਸਪੋਰਟ ਮਿਲਦੀ ਹੈ ਜੀ, ਲੈ ਵੀ ਜਾਂਦੇ ਆ,
ਹੂੰ ਹੂੰ
ਪਰ ਜਦੋਂ ਮਤਲਬ ਇੱਕ ਨਸ਼ਾ ਵੇਚਣ ਵਾਲੇ ਨੂੰ ਲੈ ਗਏ, ਉਹਨੂੰ ਦਸ ਜਾਂ ਪੰਦਰਾਂ ਦਿਨ, ਵੱਧ ਤੋਂ ਵੱਧ ਵੀਹ ਦਿਨ ਜੇਲ੍ਹ ਦੇ ਵਿੱਚ ਰੱਖਿਆ, ਵਾਪਸ ਮੁੜ ਕੇ ਆ ਗਿਆ, ਉਸ ਤੋਂ ਵੀ ਜ਼ਿਆਦਾ ਨਸ਼ਾ ਵੇਚਦੇ ਆ ਕੇ ਉਹ।
ਹਾਂਜੀ, ਹੂੰ ਓਕੇ, ਓਕੇ, ਉਹਦਾ ਕਾਰਨ ਕੀ ਹੈ?
ਉਹਦਾ ਕਾਰਨ ਉਹਨਾਂ ਦਾ ਡਰ ਖੁੱਲ੍ਹ ਜਾਂਦਾ।
ਓਕੇ,
ਜਾਂ ਤਾਂ ਉਹਨਾਂ ਨੂੰ ਨਸ਼ਾ ਵੇਚਣ ਵਾਲਿਆਂ ਨੂੰ ਲੈ ਜਾਣਾ, ਪੰਜ ਸੱਤ ਸਾਲ ਦਸ ਸਾਲ ਦੀ ਉਹਨਾਂ ਨੂੰ ਸਜ਼ਾ ਹੋਵੇ, ਦੂਜਿਆਂ ਨੂੰ ਵੀ ਮਤਲਬ ਡਰ ਲੱਗੇ ਵੀ ਜੇ ਸਾਡੇ ਬੱਚੇ ਜਾਂ ਸਾਡਾ ਮਾਂ ਪਿਓ ਜਾਂ ਭੈਣ ਭਰਾ ਇਹੋ ਜਿਹਾ ਕੰਮ ਕਰੂਗਾ ਤਾਂ ਮਤਲਬ ਉਹ ਜੇਲ੍ਹ ਦੇ ਅੰਦਰ ਸੜ ਜੂਗਾ।
ਓਕੇ, ਹੂੰ
ਜਦੋਂ ਪੰਜ ਸੱਤ ਦਿਨ ਦਸ ਦਿਨ ਲਾ ਕੇ ਬਾਹਰ ਆ ਜਾਂਦੇ ਹੈਗੇ, ਉਹ ਡਰ ਹੋਰ ਚੱਕੇ ਜਾਂਦੇ, ਫਿਰ ਜਮਾਂ ਖੁੱਲ੍ਹ ਕੇ ਕਰਦੇ।
ਓਕੇ, it means ਦੇਖੋ ਹਰ ਚੀਜ਼ ਦੇ ਵਿੱਚ ਕਮੀਆਂ ਅਕਸਰ ਆਪਾਂ ਦੇਖਦੇ ਹਾਂ ਕਿ ਇਹ ਵੀ ਇੱਕ ਬਹੁਤ ਵੱਡਾ ਡਰਾਬੈਕ ਹੈ ਕਿ ਇੱਕ ਬੰਦਾ ਕੋਈ ਕੋਈ ਮਾੜਾ ਇਨਸਾਨ, ਮਾੜਾ ਅਨਸਰ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਉਹ ਡਰੱਗ ਫੈਲਾ ਰਿਹਾ ਹੈ, ਉਹ ਲਾਈਕ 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 ਟ੍ਰੈਫਿਕਰ ਹੈ, ਉਹ ਉਹਦਾ ਉਹਦਾ ਸਮਗਲਿੰਗ ਦਾ ਕੰਮ ਹੈ। ਤਾਂ ਜੇਕਰ ਇਹਨਾਂ ਦਾ ਜਿਹੜਾ ਓਪੀਨੀਅਨ ਹੈ, ਮੈਂ ਵੀ ਉਹਦੇ ਨਾਲ ਸਹਿਮਤ ਕਿਤੇ ਨਾ ਕਿਤੇ ਹੈਗਾ ਕਿ ਉਹਨੂੰ ਐਡੀ ਐਡੀ ਜ਼ਬਰਦਸਤ ਸਜ਼ਾ ਹੋਣੀ ਚਾਹੀਦੀ ਹੈ ਕਿ ਉਹ ਦੁਬਾਰਾ ਉਹ ਕਦੀ ਬਾਹਰ ਹੀ ਨਾ ਦਿਖੇ। ਬਟ ਚੱਲਦਾ ਕੀ ਹੈ ਕਿ ਉਹ ਕਹਿ ਰਹੇ ਕਿ ਉਹ ਦਸ ਪੰਦਰਾਂ ਦਿਨ ਜਾਂਦਾ ਹੈ, ਉਹਨੂੰ ਜੇਕਰ ਅਸੀਂ ਫੜਵਾ ਵੀ ਦਿੰਦੇ ਹਾਂ ਤਾਂ ਉਹਨੂੰ ਸਜ਼ਾ ਜੋ ਹੈ ਪੰਦਰਾਂ ਦਿਨ, ਦਸ ਦਿਨ ਦੀ ਸ- ਜੇਲ੍ਹ ਦੇ ਵਿੱਚ ਉਹਨੂੰ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਵਾਪਸ ਫੇਰ ਪਿੰਡ ਦੇ ਵਿੱਚ ਆ ਕੇ ਫਿਰ ਉਹਦਾ ਡਰ ਵੀ ਚੱਕਿਆ ਜਾਂਦਾ ਕਿ ਜੀ ਇੰਨੀ ਕੁ ਮਿਲਦੀ ਹੈ ਐਂਡ ਆਪਾਂ ਕੰਟੀਨਿਊ ਕਰ ਸਕਦੇ ਹਾਂ, ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ।
ਤਾਂ ਇਹਦਾ ਇਹਦਾ ਤੁਹਾਡਾ ਨਜ਼ਰੀਆ ਕੀ ਹੈ ਕਿ ਇਹਨਾਂ ਚੀਜ਼ਾਂ ਦੇ ਉੱਪਰ ਸੁਧਾਰ ਕਰਨ ਲਈ ਤੁਹਾਨੂੰ ਕੀ ਲੱਗਦਾ, ਬੀਇੰਗ sarpanch ਕੀ ਕੀ ਕਰਿਆ ਜਾ ਸਕਦਾ?
ਪਹਿਲੀ ਗੱਲ ਤਾਂ ਜਿਹੜੇ ਨਸ਼ੇ ਨੂੰ ਵੇਚਣ ਵਾਲੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਹੋਣੀ ਚਾਹੀਦੀ ਹੈ।
ਹੂੰ ਹੂੰ
ਅਤੇ ਨੰਬਰ ਦੋ, ਜਿਹੜਾ ਜਿਹੜੇ ਬੱਚੇ ਮਤਲਬ ਜਾਂ ਇੱਧਰ ਨਸ਼ੇ ਵੱਲ ਪੈ ਗਏ ਆ, ਉਹਨਾਂ ਨੂੰ ਸੈਂਟਰਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ।
ਹੂੰ ਓਕੇ।
ਨਸ਼ੇ ਦੀਆਂ ਫਰੀ ਦਵਾਈਆਂ, ਕੋਈ ਹੋਰ ਗਰਾਊਂਡਾਂ ਵੱਲ ਉਹਨਾਂ ਨੂੰ ਲਿਜਾਣਾ ਚਾਹੀਦਾ।
ਹੂੰ
ਬਸ ਇਸ ਹਿਸਾਬ ਨਾਲ ਨਸ਼ੇ 'ਤੇ ਕੰਟਰੋਲ ਹੋ ਸਕਦਾ ਗਾ ਬਾਕੀ।
ਐਗਜ਼ੈਕਟਲੀ, ਕਿ ਇੱਕ ਤਾਂ ਸਖਤ ਸਜ਼ਾਵਾਂ, ਸੈਕੰਡਲੀ ਦੇਖੋ ਇੱਕ ਚੀਜ਼ ਵੀ ਇਹਨਾਂ ਦੀ ਮੈਨੂੰ ਬਿਲਕੁਲ ਗੱਲ ਬਹੁਤ ਅੱਛੀ ਲੱਗੀ ਕਿ ਜੇਕਰ ਯੂਥ ਜਿਹੜਾ ਪੰਜਾਬ ਦੇ ਪਿੰਡਾਂ ਦਾ ਸੀ ਉਹ ਬੜਾ ਤਾਕਤਵਰ ਮੰਨਿਆ ਗਿਆ ਸ਼ੁਰੂ ਤੋਂ, ਕਿਉਂਕਿ ਖੁਰਾਕਾਂ ਚੰਗੀਆਂ ਸਾਡੇ ਕੋਲ ਹੈ, ਸਮਾਂ ਸਾਡੇ ਕੋਲੇ ਫ੍ਰੀ ਹੁੰਦਾ ਐਂਡ ਉਹਨੂੰ ਸਹੀ ਪਾਸੇ ਯੂਟਿਲਾਈਜ਼ ਕਰਕੇ ਕਿ ਜੇਕਰ ਪਲੇ ਗਰਾਊਂਡਸ ਹੋ ਗਏ, ਐਕਟੀਵਿਟੀਜ਼ ਦੇ ਵਿੱਚ, ਸਪੋਰਟਸ ਦੇ ਵਿੱਚ ਜੇਕਰ ਯੂਥ ਨੂੰ ਮੋਟੀਵੇਟ ਕੀਤਾ ਜਾਵੇ ਤਾਂ ਉਹ ਗਲਤ ਰਾਹ ਤੁਰਨ ਤੋਂ ਉਹਨੂੰ ਬਚਾਇਆ ਜਾ ਸਕਦਾ ਹੈ।
ਜਾ ਸਕਦਾ, ਬਿਲਕੁਲ।
ਸੋ ਅੱਜ ਦਾ ਆਪਣਾ ਟਾਕ ਇਹਨਾਂ ਨਾਲ ਜਨਰਲ ਏਜੰਡਾ ਦੇ ਉੱਪਰ ਇੱਥੋਂ ਤੱਕ ਹੀ ਆਪਾਂ ਸੀਮਿਤ ਕਰਾਂਗੇ। ਐਂਡ sarpanch ਸਾਹਿਬ, ਤੁਹਾਡਾ ਹੁਣ ਸਾਲ ਡੇਢ ਸਾਲ ਦਾ ਤਜਰਬਾ ਹੋ ਗਿਆ ਇਸ ਫੀਲਡ ਦੇ ਵਿੱਚ, ਐਂਡ ਤੁਹਾਡੇ ਵੱਲੋਂ ਕਿ ਜਨਰਲੀ ਜਿਹੜੇ ਜਿੰਨੇ ਵੀ ਸਾਡੇ ਪੰਜਾਬ ਦੇ sarpanch ਹੈ ਉਹਨਾਂ ਲਈ ਕੋਈ ਕਾਮਨ ਮੈਸੇਜ ਕਿ ਤੁਸੀਂ sarpanch ਬਣੇ ਹੋ ਤਾਂ ਕਿਸ ਤਰ੍ਹਾਂ ਦੀ ਆਪਣੀ ਐਕਟੀਵਿਟੀ ਰੂਟੀਨ ਦੇ ਵਿੱਚ ਆਪਦੇ ਪਿੰਡ ਨੂੰ ਚੰਗਾ ਬਣਾਉਣ ਲਈ ਹੋਣੀ ਚਾਹੀਦੀ ਹੈ?
ਜੀ ਜੀ। ਇੱਕ ਤਾਂ ਜਿਹੜਾ ਹੈਗਾ, ਜਿਹੜਾ ਯੂਥ ਹੈ, ਬੱਚੇ ਹੈ, ਉਹਨਾਂ ਨੂੰ ਗਰਾਊਂਡਾਂ ਵੱਲ ਵੱਧ ਤੋਂ ਵੱਧ ਜੋੜਿਆ ਜਾਵੇ।
ਓਕੇ।
ਨੰਬਰ ਦੋ, ਜਿਹੜਾ ਹਰਿਆਲੀ, ਮਤਲਬ ਆਪਾਂ ਪਿੰਡਾਂ ਦਾ ਜਿਹੜਾ ਆਲਾ ਦੁਆਲਾ ਹੈ, ਆਸੇ ਪਾਸੇ ਦਰਖਤ ਲਗਾ ਕੇ, ਘਾਹ ਲਗਾ ਕੇ ਜਿਹੜਾ ਪਿੰਡਾਂ ਦਾ ਆਪਾਂ ਅਤੇ ਦਿੱਖ ਨੂੰ ਵਧੀਆ ਬਣਾਈਏ।
ਓਕੇ। ਹੂੰ ਹੂੰ ਓਕੇ, ਆਊਟਲੁੱਕ ਪਿੰਡ ਦੀ ਇੰਪਰੂਵ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ।
ਓਕੇ।
ਅਤੇ ਦੂਜਾ ਜਿਹੜਾ ਅਸੀਂ ਮਤਲਬ ਪਰਾਲੀ ਸਾੜਦੇ ਹਾਂ ਜਾਂ ਉਹਨਾਂ ਉਹ ਤੋਂ ਵੀ ਗੁਰੇਜ਼ ਕਰੀਏ।
ਹੂੰ ਓਕੇ।
ਅਤੇ ਜਿਹੜਾ ਦੂਜਾ ਜਿਹੜਾ ਆਪਾਂ ਕੁਦਰਤੀ ਖੇਤੀ, ਜਿਹੜੀ ਆਪਾਂ ਨਸ਼ੇ ਪੱਤੇ ਤੋਂ ਰਹਿਤ, ਜਿਹੜੀ ਹੈਗੀ ਰੇਹਾਂ ਸਪਰੇਆਂ ਤੋਂ ਬਿਨਾਂ ਔਰਗੈਨਿਕ ਖਾਦ ਨਾਲ ਜਿਹੜੀ ਆਪਾਂ ਖੇਤੀਬਾੜੀ ਕਰੀਏ, ਜਿਹਦੇ ਨਾਲ ਪੰਜਾਬ ਦਾ ਸੁਧਾਰ ਹੋ ਸਕੇ।
ਹੂੰ ਓਕੇ, ਬਹੁਤ ਬਹੁਤ ਧੰਨਵਾਦ ਜੀ। ਸੋ ਤੁਹਾਡਾ ਮੈਸੇਜ ਵੀ ਬਹੁਤ ਗੁੱਡ ਹੈ ਐਂਡ ਤੁਸੀਂ ਟਾਈਮ ਦਿੱਤਾ, ਉਹਦੇ ਲਈ ਵੀ thanks.
ਜੀ, ਬਹੁਤ ਧੰਨਵਾਦ।
ਐਂਡ ਮੈਨੂੰ ਉਮੀਦ ਹੈ ਕਿ ਜੋ ਵੀ ਸਾਡੇ ਨਾਲ ਤੁਸੀਂ ਜੁੜੇ ਹੋ ਐਂਡ ਇਸ ਡਿਸਕਸ਼ਨ ਨੂੰ ਸੁਣਿਆ, ਦੇਖਿਆ, ਤਾਂ ਘੱਟੋ ਘੱਟ ਤੁਹਾਨੂੰ ਇੱਥੋਂ ਕੁਝ ਅੱਛਾ ਮੈਸੇਜ ਮਿਲੂਗਾ। ਐਂਡ ਜਿਹੜੀ ਵੀ ਗੱਲ ਤੁਹਾਨੂੰ, ਮੇਰੀ ਕੋਸ਼ਿਸ਼ ਹੁੰਦੀ ਹੈ, ਮੇਰੀ ਰਿਕੁਐਸਟ ਹੁੰਦੀ ਹੈ ਕਿ ਐਟਲੀਸਟ ਇੱਕ ਚੰਗੀ ਗੱਲ ਨੂੰ ਜ਼ਰੂਰ ਆਪਟ ਕੀਤਾ ਜਾਵੇ। ਸੋ ਅੱਜ ਦਾ ਪ੍ਰੋਗਰਾਮ ਇੱਥੇ ਫਿਨਿਸ਼ ਕਰਾਂਗੇ। Thanks a ਲੋਟ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।